ਇਹ ਤਾਂ ਹੁਐ ਨਹੀਂ ਲੱਭਣੇ। ਇਹ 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 ਅਖੌਤੀ, ਇਹ ਫਰੌਤੀ, ਇਹਨਾਂ 'ਚ ਪੰਥ ਕਿਹੜਾ ਹੈ? ਅਕਾਲੀ ਦਲ ਨੂੰ ਤਕੜੇ ਕਰਨ ਲਈ ਚੁੱਲ੍ਹੇ ਨਵੇੜ ਦੋ, ਪਰ ਚੁੱਲ੍ਹੇ 'ਚ ਅੱਗ ਪਾਤੀ। ਸਿੰਘ ਨੂੰ ਪਹਿਲਾ ਸਵਾਲ ਕਰਦਾ ਕਿ ਸਰਦਾਰਾ, ਤੂੰ ਸੱਤ ਸਾਲ ਐਕਟਿੰਗ ਜਥੇਦਾਰ ਰਿਹਾ ਸ਼੍ਰੀ ਅਕਾਲ ਤਖਤ ਸਾਹਿਬ ਦਾ, ਮੈਂ ਨਹੀਂ ਆ ਪੰਥ ਪੁੱਛਦਾ ਤੇਥੋਂ ਕਿੰਨਿਆਂ ਨੂੰ ਤੂੰ ਅੰਮ੍ਰਿਤ ਪਾਨ ਕਰਾਇਆ, ਸੱਤ ਸਾਲ ਵਿੱਚ ਕਿੰਨੇ ਵਿਦੇਸ਼ਾਂ 'ਚ ਦੌਰੇ ਲਾਏ ਐ, ਉੱਥੋਂ ਕਿੰਨੇ ਪੈਸੇ ਲਿਆਇਆ, ਇਹ ਵੀ ਹਿਸਾਬ ਪੰਥ ਪੁੱਛਦਾ ਹੈ। ਕਿਉਂਕਿ ਅੱਜ ਤੱਕ ਉਹ ਜਥੇਦਾਰ ਸੀ, ਮੈਂ ਜਥੇਦਾਰ ਦੇ ਖਿਲਾਫ ਕਦੇ ਕੁਝ ਨਹੀਂ ਕਹਿੰਦਾ, ਪਰ ਅੱਜ ਉਹ ਇੱਕ ਛਟਾਂਕੀ ਦਾ ਪ੍ਰਧਾਨ ਹੈ, ਉਹਨੂੰ ਜਵਾਬ ਮੰਗਾਂਗੇ ਤੇ ਜਵਾਬ ਦੇਣੇ ਪੈਣਗੇ। ਪ੍ਰਕਾਸ਼ ਸਿੰਘ ਬਾਦਲ ਨੇ ਅਠਾਰਾਂ ਸਾਲ ਆਜ਼ਾਦ ਭਾਰਤ 'ਚ ਪੰਥ ਤੇ ਪੰਜਾਬ ਲਈ ਜੇਲ੍ਹਾਂ ਕੱਟੀਆਂ, ਆਪਾਂ ਕੀ ਮੱਲ ਮਾਰੀ ਹੈ ਦੱਸੋ? ਜਥੇਦਾਰਾਂ ਜਥੇਦਾਰੀ ਨੂੰ ਮੱਥੇ ਟੇਕਦੇ ਸੀ, ਸ੍ਰੀ ਗੁਰੂ ਹਰਗੋਬਿੰਦ ਪਾਤਸ਼ਾਹ ਨੂੰ ਮੱਥੇ ਟੇਕਦੇ ਸੀ, ਅਕਾਲ ਤਖਤ ਨੂੰ ਮੱਥੇ ਟੇਕਦੇ ਸੀ, ਆ ਸਾਢੇ ਚਾਰ ਫੁੱਟ ਵਾਲੇ ਹਰਪ੍ਰੀਤ ਸਿੰਘ ਨੂੰ ਨਹੀਂ ਮੱਥੇ ਟੇਕਦੇ ਸੀਗੇ। ਇਹ ਤਾਂ ਹੁਐ ਨਹੀਂ ਲੱਭਣੇ। ਇਹ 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 ਅਖੌਤੀ, ਇਹ ਫਰੌਤੀ, ਇਹਨਾਂ 'ਚ ਪੰਥ ਕਿਹੜਾ? ਮੈਨੂੰ ਤਰਸ ਆਉਂਦਾ ਜਦ ਅਕਾਲ ਤਖਤ ਸਾਹਿਬ ਦੀ ਫਸੀਲ ਨੂੰ ਇਸ ਤਰ੍ਹਾਂ ਕੰਮ ਲਈ ਵਰਤਿਆ ਗਿਆ, ਕਮੇਟੀ ਬਣਾਈ ਜਿਹਦੇ ਚੋਂ ਤਿੰਨਾਂ ਦਾ ਅੰਮ੍ਰਿਤ ਨਹੀਂ ਛਕਿਆ ਹੋਇਆ। ਉਹ ਯਾਰ ਸਾਡੇ ਤਾਂ ਜਾਣ ਲੱਗਿਆ ਦਾੜੀਆਂ ਵੀ ਖਲਾਤੀਆਂ, ਉਥੋਂ ਗੈਰ ਅੰਮ੍ਰਿਤੀ ਮੈਂਬਰ ਬਣਾਤੇ। ਇਹ ਅਕਾਲ ਤਖਤ ਦੀ ਮਰਿਆਦਾ ਹੈ? ਅਕਾਲ ਤਖਤ ਨੂੰ ਕਿਉਂ ਇਹਨਾਂ ਨੇ ਵਰਤਿਆ? ਮੈਨੂੰ ਮੈਂ ਤੁਹਾਡੇ ਸਾਹਮਣੇ ਇੱਕ ਗੱਲ ਕਹਿਣਾ, ਹਰਪ੍ਰੀਤ ਸਿੰਘ ਨੂੰ ਸਵਾਲ ਕਰਦਾ ਕਿ ਹਰਪ੍ਰੀਤ ਸਿੰਘ ਜੀ, ਸੰਗਤ ਜਵਾਬ ਪੁੱਛਦੀ ਹੈ ਕਿ ਨੌਂ ਨਵੰਬਰ ਨੂੰ ਜਿਸ ਦਿਨ ਧਾਮੀ ਸਾਹਿਬ ਪਹਿਲੀ ਵਾਰ ਪ੍ਰਧਾਨ ਚੁਣੇ ਗਏ ਹੈ, ਇਹ ਸੱਚ ਨਹੀਂ ਕਿ ਤੂੰ ਮਹੇਸ਼ਿੰਦਰ ਸਿੰਘ ਨੂੰ ਆਪਣੇ ਦਫ਼ਤਰ 'ਚ ਬੁਲਾ ਕੇ ਕਿਹਾ ਕਿ ਗਰੇਵਾਲਾ ਆਰਐਸਐਸ ਦੇ ਉਲਟ ਨਾ ਬੋਲਿਆ ਕਰ, ਮੇਰੀ ਉਹਨਾਂ ਦੇ ਨਾਲ ਯਾਰੀ ਹੈ? ਮੈਂ ਕਿਹਾ ਗਿਆਨੀ ਜੀ ਉਹੀ ਤਾਂ ਸਿਉਂਕ ਹੈ। ਕਹਿੰਦੇ ਸਿਉਂਕ ਹੋਊ ਪਰ ਮੇਰੇ ਪ੍ਰਭਾਵ ਹੇਠ ਹੈ, ਜੋ ਮੈਂ ਕਹੂੰ ਉਹੀ ਕਰ ਦੇਣਗੇ। ਆਪ ਤਾਂ ਇਹਨਾਂ ਤੋਂ ਕਰਾ ਨਹੀਂ ਹੋਇਆ ਉਹਨਾਂ ਦੇ ਆਖੇ ਜੋ ਉਹਨਾਂ ਨੇ ਕਿਹਾ। ਮੈਂ ਇੱਥੇ ਹੀ ਗੱਲ ਤੁਹਾਨੂੰ ਦੱਸਦਾ, ਇਹ ਮੈਂ ਜਿਹੜੀਆਂ ਗੱਲਾਂ ਕਰਦਾ ਇਹ ਮੈਂ ਆਪ ਨਹੀਂ ਕਰਦਾ, ਇਹ ਗਿਆਨੀ ਜੀ ਦੀਆਂ ਆਪਣੀ ਜ਼ੁਬਾਨ ਚੋਂ ਆ ਗੱਲ ਜਿਹੜੀ ਤੁਹਾਨੂੰ ਸੁਣਾਉਣ ਲੱਗਾ। ਲਾ ਸੁਣੋ ਕੀ ਕਹਿੰਦਾ ਗਿਆਨੀ।
ਸਪੀਕਰ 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 ਸਪੀਕਰ
ਫਿਰ ਕਿੱਥੇ ਹੁੰਦਾ ਸਪੀਕਰ ਫੋਨ ਇਹਦਾ? ਹੈ
ਬੋਲ ਕੇ ਦੱਸ ਦਿਓ, ਬੋਲ ਕੇ ਦੱਸ ਦਿਓ।
ਇਹ ਹੋਣਾ ਚਾਹੀਦਾ।
ਕਹਿੰਦਾ ਮੇਰੀ ਯਾਰੀ ਹੈ ਦਿੱਲੀ ਵਾਲਿਆਂ ਨਾਲ। ਆ ਕਹਿੰਦਾ ਗਿਆਨੀ GIaniHarpreetSIngh ਕਹਿੰਦਾ ਮੇਰੀ ਯਾਰੀ ਹੈ।
ਲਿਆਓ ਆਲੂ ਦਾ ਜਵਾਬ।
ਮੈਂ ਇੱਕ ਗੱਲ ਹੁਣ ਹੋਰ ਕਰਨ ਲੱਗਾ। ਫੇਰ ਇਹਨਾਂ ਨੇ ਕੀ ਕੀਤਾ? ਕਹਿੰਦੇ ਅਕਾਲੀ ਦਲ ਨੂੰ ਤਕੜੇ ਕਰਨ ਲਈ ਚੁੱਲ੍ਹੇ ਨਿਬੇੜ ਦੋ, ਪਰ ਚੁੱਲ੍ਹੇ 'ਚ ਅੱਗ ਪਾਤੀ। ਕਿਉਂਕਿ ਇਹ ਇੱਕ ਗੱਲੋਂ ਮੈਂ ਇਹਦੀ ਇਹਨੂੰ ਵਧਾਈ ਦਿੰਦਾ ਕਿ ਜਿਹਦਾ ਖਾਧਾ, ਜਿਹਦੇ ਖਾਧੇ ਬੋਲਿਆ, ਉਹਦੇ ਨਾਲ ਵਫਾਦਾਰ ਰਿਹਾ, ਪਰ ਜਿਹੜੇ ਗੁਰੂ ਨੇ ਮਾਣ ਦਿੱਤਾ ਉਹਦੇ ਗੁਰੂ ਵੱਲ ਪਿੱਠ ਕਰ ਲਈ ਇਹਨੇ। ਪਰ ਅੱਜ ਉਹ ਇੱਕ ਧੜੇ ਦਾ ਇੱਕ ਇੱਕ ਆ ਨਿੱਕੀ ਜਿਹੀ ਛਟਾਂਕੀ ਦਾ ਪ੍ਰਧਾਨ ਹੈ, ਛਟਾਂਕੀ ਦਾ। ਮੈਂ ਛਟਾਂਕੀ ਕਹਿੰਦਾ, ਮੇਰੀ ਕਾਗਜ਼ ਤੇ ਨੋਟ ਕਰ ਲਓ, ਜੇ ਦੋ ਚਾਰ ਮਹੀਨਿਆਂ ਬਾਅਦ ਇਹਨੂੰ ਮੂੰਹ ਤੋਂ ਮੱਖੀਆਂ ਉਡਾਉਣ ਵਾਲਾ ਲੱਭ ਗਿਆ ਤਾਂ ਮਹੇਸ਼ਿੰਦਰ ਸਿੰਘ ਨੂੰ ਬੁਲਾ ਕੇ ਇੱਥੇ ਸਜ਼ਾ ਦੇ ਦੇਣਾ।
ਥੱਲੇ ਬੈਠ ਕੇ ਮੈਂ ਤੇ ਕੁੱਟੀ ਨਹੀਂ ਹੈ ਨਾ।
ਮੈਂ ਹੁਣ ਹਰਪ੍ਰੀਤ ਸਿੰਘ ਨੂੰ ਪਹਿਲਾ ਸਵਾਲ ਕਰਦਾ ਕਿ ਸਰਦਾਰਾ, ਤੂੰ ਸੱਤ ਸਾਲ ਐਕਟਿੰਗ ਜਥੇਦਾਰ ਰਿਹਾ ਸ਼੍ਰੀ ਅਕਾਲ ਤਖਤ ਸਾਹਿਬ ਦਾ। ਮੈਂ ਨਹੀਂ ਆ ਪੰਥ ਪੁੱਛਦਾ ਤੇਥੋਂ ਕਿੰਨਿਆਂ ਨੂੰ ਤੂੰ ਅੰਮ੍ਰਿਤ ਪਾਨ ਕਰਾਇਆ, ਜਵਾਬ ਮੰਗਦਾ। ਇਹ ਪੰਥ ਪੁੱਛਦਾ ਸੱਤ ਸਾਲ ਵਿੱਚ ਕਿੰਨੇ ਵਿਦੇਸ਼ਾਂ 'ਚ ਦੌਰੇ ਲਾਏ ਐ, ਉੱਥੋਂ ਕਿੰਨੇ ਪੈਸੇ ਲਿਆਇਆ, ਇਹ ਵੀ ਹਿਸਾਬ ਪੰਥ ਪੁੱਛਦਾ ਹੈ।
ਹਾਂ, ਬਹੁਤ ਠੀਕ ਹੈ।
ਕੀ ਇਹ ਸਹੀ ਨਹੀਂ? ਤੇਰੀ ਰਾਏ ਨਾਲ, ਤੇਰੀ ਰਜ਼ਾਮੰਦੀ ਨਾਲ ਤਖਤ ਹਜ਼ੂਰ ਸਾਹਿਬ ਦੀ ਕਮੇਟੀ ਤੋੜੀ ਗਈ, ਪਟਨਾ ਸਾਹਿਬ ਦੀ ਤੋੜੀ ਗਈ, ਦਿੱਲੀ ਵਾਲਾ ਕਮੇਟੀ ਵਾਲੇ ਬੀਜੇਪੀ ਚ ਰਲਾਏ ਗਏ, ਹਰਿਆਣੇ ਦੀ ਕਮੇਟੀ ਬਣਾਈ ਗਈ। ਤੇਰਾ ਸਰਦਾਰਾ ਉਦੋਂ ਮੂੰਹ ਕਿਉਂ ਸੀਤਾ ਸੀ, ਚੁੱਪ ਕਿਉਂ ਰਿਹਾ? ਅੱਜ ਮੈਂ ਬੋਲਦਾ ਤੇ ਬੋਲੂੰਗਾ, ਕਿਉਂਕਿ ਅੱਜ ਤੱਕ ਉਹ ਜਥੇਦਾਰ ਸੀ, ਮੈਂ ਜਥੇਦਾਰ ਦੇ ਖਿਲਾਫ ਕਦੇ ਕੁਝ ਨਹੀਂ ਕਹਿੰਦਾ। ਪਰ ਅੱਜ ਉਹ ਇੱਕ ਛਟਾਂਕੀ ਦਾ ਪ੍ਰਧਾਨ ਹੈ, ਉਹਨੂੰ ਜਵਾਬ ਮੰਗਾਂਗੇ ਤੇ ਜਵਾਬ ਦੇਣੇ ਪੈਣਗੇ। ਮੈਂ ਇੱਕੋ ਗੱਲ ਕਹਿ ਕੇ ਆਪਣੀ ਗੱਲ ਮੁਕਾਊਂਗਾ। ਉਹ ਯਾਰ, ਤੂੰ ਸਰਦਾਰ ਪ੍ਰਕਾਸ਼ ਸਿੰਘ ਬਾਦਲ ਦੇ ਬੜਾ ਉਲਟ ਬੋਲਿਆ, ਸੁਖਬੀਰ ਸਿੰਘ ਬਾਦਲ ਨੂੰ ਤੂੰ ਦੇਖ ਕੇ ਰਾਜੀ ਨਹੀਂ। ਸਰਦਾਰ ਪ੍ਰਕਾਸ਼ ਸਿੰਘ ਬਾਦਲ ਨੇ ਅਠਾਰਾਂ ਸਾਲ ਆਜ਼ਾਦ ਭਾਰਤ 'ਚ ਪੰਥ ਤੇ ਪੰਜਾਬ ਲਈ ਜੇਲ੍ਹਾਂ ਕੱਟੀਆਂ। ਆਪਾਂ ਕੀ ਮੱਲ ਮਾਰੀ ਹੈ, ਦੱਸੋ ਮਹਾਰਾਜ ਜੀ, ਹਰਪ੍ਰੀਤ ਸਿੰਘ ਜੀ, ਦੱਸੋ ਆਪਾਂ ਕੀ ਮੱਲ ਮਾਰੀ ਹੈ? ਆਪਾਂ ਐਗਜ਼ੈਕਟਿਵ ਕਲਾਸ ਵਿੱਚ, ਬਿਜ਼ਨੈੱਸ ਕਲਾਸ 'ਚ ਹੁਣ ਜਿਆਦਾ ਲਿਖਿਆ ਉਦੋਂ ਤੈਨੂੰ ਪੁੱਛਦਾ ਕੋਈ ਨਹੀਂ। ਹੁਣ ਕਿੰਨੇ ਗੇੜੇ ਬਾਹਰ ਮਾਰੇ ਐ, ਹੁਣ ਕਿਉਂ ਨਹੀਂ ਬਾਹਰ ਜਾਂਦਾ? ਹੁਣ ਤੈਨੂੰ ਕਿਉਂ ਨਹੀਂ ਬੁਲਾਉਂਦਾ? ਮੈਂ ਇੱਕ ਸਿਆਣੇ ਦੀ ਗੱਲ ਦੱਸਦਾ। ਇੱਕ ਸਿਆਣੇ ਨੇ ਦੱਸਿਆ, ਕਹਿੰਦਾ ਇੱਕ ਗਰੀਬ ਸਿੱਖ ਗੁਰੂ ਸਾਹਿਬ ਦਾ ਸਰੂਪ ਨਿੱਜ ਸਥਾਨ ਤੇ ਲਿਜਾ ਰਿਹਾ ਸੀ ਤੇ ਬਾਦਸ਼ਾਹ ਉਹਨੂੰ ਮੱਥੇ ਟੇਕਣ, ਤੇ ਉਸ ਗਰੀਬ ਸਿੱਖ ਬੜਾ ਚੌੜਾ ਹੋ ਗਿਆ ਕਿ ਮੈਂ ਤਾਂ ਬਹੁਤ ਵੱਡਾ ਬਣ ਗਿਆ ਕਿ ਮੈਨੂੰ ਇਹ ਮੱਥੇ ਟੇਕਦੇ ਆ। ਜਦੋਂ ਗੁਰੂ ਸਾਹਿਬ ਨੂੰ ਸੁਖਾਸਨ ਕਰਾ ਕੇ ਵਾਪਸ ਆਇਆ, ਉਹਨੂੰ ਮੋਢੇ ਮਾਰਨ, ਕਹਿੰਦਾ ਯਾਰ ਉਹੀ ਆ ਜਿਹਨੂੰ ਮੱਥੇ ਟੇਕਦੇ ਸੀ। ਉਹ ਕਹਿੰਦਾ ਤੈਨੂੰ ਨਹੀਂ ਸੀ ਟੇਕਦੇ, ਭੁਲੇਖਾ ਹੈ, ਜਿਹਨੂੰ ਮੱਥੇ ਟੇਕਦੇ ਸੀ ਉਹਨੂੰ ਤੂੰ ਸੁਖਾਸਨ ਤੇ ਬਿਠਾਇਆ।
ਜਥੇਦਾਰਾਂ ਜਥੇਦਾਰੀ ਨੂੰ ਮੱਥੇ ਟੇਕਦੇ ਸੀ, ਸ੍ਰੀ ਗੁਰੂ ਹਰਗੋਬਿੰਦ ਪਾਤਸ਼ਾਹ ਨੂੰ ਮੱਥੇ ਟੇਕਦੇ ਸੀ, ਅਕਾਲ ਤਖਤ ਨੂੰ ਮੱਥੇ ਟੇਕਦੇ ਸੀ। ਆ ਸਾਢੇ ਚਾਰ ਫੁੱਟ ਵਾਲੇ ਹਰਪ੍ਰੀਤ ਸਿੰਘ ਨੂੰ ਨਹੀਂ ਮੱਥੇ ਟੇਕਦੇ ਸੀਗੇ। ਮਤ ਕੋਈ ਭੁਲੇਖਾ ਰੱਖੀਂ। ਤੋ ਮੈਂ ਖਾਲਸਾ ਜੀ ਕੋਈ ਗੱਲ ਕਹਿਣੀ ਹੈ, ਨਾ ਤਾਂ ਉਹਨੂੰ ਗਲਤੀ ਨਾਲ ਅਕਾਲੀ ਦਲ ਕਿਹਾ ਕਰੋ। ਅਕਾਲੀ ਦਲ ਇੱਕ ਸੀ, ਇੱਕ ਹੈਗਾ ਤੇ ਇੱਕ ਰਹੂਗਾ।